ਤੁਹਾਨੂੰ ਪਤਾ ਆਫ ਸਕਰੀਨ ਤੇ ਫਨ ਚੱਲਦਾ ਹੀ ਰਹਿੰਦਾ ਵਾ, ਹਨਾ? ਰੋਣ ਵਾਲਾ ਸੀਨ ਸੀ, ਰਵਾਈ ਜਾ ਰਹੇ ਸੀ, ਰਵਾਈ ਜਾ ਰਹੇ ਸੀ। ਤੇ ਮੈਂ ਬਹੁਤ ਘੱਟ ਹੁੰਦਾ ਵਾ ਕਿ ਮੈਂ ਕੁਛ ਅੱਖਾਂ 'ਚ Glycerine ਵਗੈਰਾ ਯੂਜ਼ ਕਰਦੀ ਹਾਂ। ਸੋ ਮੈਂ ਨੈਚੁਰਲ ਹੀ ਰੋਂਦੀ ਮੋਸਟਲੀ ਸੀਨਸ ਦੇ ਵਿੱਚ। ਮੈਂ ਕਿਹਾ ਹੁਣ ਮੇਰੀਆਂ ਸਾਰੀਆਂ ਯਾਦਾਂ, ਸਾਰੇ ਦੁੱਖ ਖਤਮ ਹੋ ਗਏ ਸੋਚ ਸੋਚ ਕੇ, ਮੇਰੇ ਕੋਲ ਹੋਰ ਨਹੀਂ ਰੋਇਆ ਜਾ ਰਿਹਾ ਯਾਰ। ਸੋ ਉਹ ਰੋਈ ਜਾਣਾ ਹੀ ਰੋਈ ਜਾਣਾ, 2 ਦਿਨ ਤੱਕ ਮੇਰੀ ਅੱਖਾਂ ਉਹ ਹੋਈਆਂ ਪਈਆਂ, ਇੰਨਾ ਰੋਈ ਹੋਈ ਸੀ। ਹਾਂ, ਹਮੇਸ਼ਾ ਮੈਨੂੰ ਪੈਂਪਰ ਕਰਦੇ ਨੇ, ਮੈਨੂੰ ਫਲਾਵਰਸ ਦਿੰਦੇ ਰਹਿੰਦੇ। ਮੇਰੇ ਘਰੇ ਅੱਜ ਵੀ ਜਾਓਗੇ, ਤੁਹਾਨੂੰ ਘੱਟੋ ਘੱਟ ਨਹੀਂ ਤੇ 120 130 ਰੋਜ਼ਿਸ ਤੁਹਾਨੂੰ ਮਿਲਣਗੇ। ਇੱਕ ਪੂਰਾ ਬੁੱਕੇ ਬਣਿਆ ਹੋਇਆ ਇੱਦਾਂ, ਉਹ ਵੀ ਪਿਆ। ਸੋ ਮੈਂ ਪਹਿਲਾਂ ਪਾਵਰ ਰੇਂਜਰਸ ਬਹੁਤ ਵੇਖਦੀ ਹੁੰਦੀ ਸੀ ਸਕੂਲ ਟਾਈਮ ਦੇ ਵਿੱਚ, ਬੈਨ 10 ਬਹੁਤ ਦੇਖਦੀ ਸੀ, ਹਾਂ, ਡੋਰੇਮੋਨ।
ਹਾਂ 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 ਅਸੀਂ ਵੀ ਬਹੁਤ ਵੇਖਿਆ ਬੈਨ 10।
ਸੋ ਚੀਜ਼ਾਂ ਬਦਲ ਜਾਂਦੀਆਂ। ਮੈਨੂੰ ਇੱਕੋ ਹੀ ਆਉਂਦਾ, ਸਰੰਗਿਆ ਓਪਾ ਏ।
ਨਾਲ ਨਾ ਜਿਹੜੇ ਐਕਸਪ੍ਰੈਸ਼ਨ ਆ ਉਹ ਸੇਮ ਆ ਰਹੇ ਆ।
ਆ ਇੱਦਾਂ ਕਰ ਦਿੰਦਾ ਇੱਦਾਂ, ਕੁੜੀਆਂ ਓਵਰ ਕਿਊਟ ਨਹੀਂ ਬਣ ਜਾਂਦੀਆਂ ਇੱਦਾਂ ਇੱਦਾਂ, ਓਪਾ ਸਰੰਗਿਆ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਲਵ ਗਿੱਲ ਮੇਰੇ ਨਾਲ ਮੌਜੂਦ ਹੈ। ਜਦੋਂ ਵੀ ਲਵ ਗਿੱਲ ਆਂਦੀ ਹੈ ਤਾਂ ਇੱਕ ਅਲੱਗ ਹੀ ਚਾਰਮ ਜਿਹੜਾ ਹੈ ਉਹ ਆਪਣੇ ਨਾਲ ਲੈ ਕੇ ਆਉਂਦੇ ਆ। ਸਤਿ ਸ਼੍ਰੀ ਅਕਾਲ ਲਵ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬਹੁਤ ਵਧੀਆ, ਤੁਸੀਂ ਦੱਸੋ?
ਬਹੁਤ ਘੈਂਟ। ਤੇ ਅਸੀਂ ਗਾਣਾ ਵੇਖਿਆ, ਗਾਣੇ ਦੇ ਵਿੱਚ ਲੁੱਕ ਜਿਹੜਾ ਸੀਗਾ ਉਹ ਬੜਾ ਹੀ ਡਿਫਰੈਂਟ ਸੀਗਾ, ਤੇ ਅੱਜ ਇਸ ਗੈਟਅਪ ਦਾ ਕੋਈ ਖਾਸ ਵਜ੍ਹਾ, ਕੋਈ ਖਾਸ ਰੀਜ਼ਨ?
ਖਾਸ ਰੀਜ਼ਨ ਇਹ ਸੀ ਕਿ ਮੈਂ ਫੋਟੋਜ਼ ਵੀ ਖਿਚਵਾਉਣੀਆਂ ਸੀ ਅਲੱਗ ਅਟਾਇਰ ਨਾਲ। ਮੇਰੇ ਕੋਲ ਕਾਸਟਿਊਮ ਆਈ ਹੋਈ ਸੀ ਇਹਨਾਂ ਦੀ, ਤੇ ਇੱਕ ਇਵੈਂਟ ਕਰਕੇ ਪੂਰੀ ਪ੍ਰੋਪਰ ਤੁਹਾਨੂੰ ਪਤਾ ਪਲਾਨ ਚੱਲਦਾ ਕਿੱਦਾਂ ਦਾ ਕੀ ਪਾਵਾਂਗੇ। ਸੋ ਮੈਨੂੰ ਇਹ ਬੈਸਟ ਲੱਗਿਆ ਕਿ ਅੱਛੀ ਆ ਨਾ, ਵਾਰਮ ਲਾਈਟਸ ਹੈ ਅੰਦਰ, ਤੇ ਮੈਨੂੰ ਲੱਗਿਆ ਕੰਪਲੀਮੈਂਟ ਕਰੂਗੀ ਐਨਵਾਇਰਮੈਂਟ ਦੇ ਨਾਲ।
ਹਾਂ, ਨਹੀਂ, ਉਹ ਵੀ ਬਹੁਤ ਕੰਪਲੀਮੈਂਟ ਮਿਲ ਚੁੱਕੇ ਨੇ ਹਨਾ ਕਿ ਲਵ ਗਿੱਲ ਬਹੁਤ ਸੋਹਣੀ ਲੱਗ ਰਹੀ ਹੈ।
Thank you ਜੀ।
ਅੱਛਾ ਲਵ ਗਿੱਲ, ਅਸੀਂ ਹੁਣੇ ਜਿਹੜਾ ਗਾਣਾ ਵੇਖਿਆ, ਬਹੁਤ ਸੋਹਣਾ ਤੁਸੀਂ ਪਲੇ ਕੀਤਾ ਉਹਦੇ ਵਿੱਚ ਜਿਹੜਾ ਰੋਲ ਸੀਗਾ। ਜਦੋਂ ਕਰ ਰਹੇ ਸੀਗੇ ਉਦੋਂ ਕਿੰਨੀ ਕੁ ਸੀਰੀਅਸ ਸੀਗੀ ਲਵ ਗਿੱਲ ਤੇ ਕਿੰਨੀਆਂ ਕੁ ਸ਼ਰਾਰਤਾਂ ਉਦੋਂ ਵੀ ਚੱਲ ਰਹੀਆਂ ਸੀ?
ਤੁਹਾਨੂੰ ਪਤਾ ਆਫ ਸਕਰੀਨ ਤੇ ਫਨ ਚੱਲਦਾ ਹੀ ਰਹਿੰਦਾ ਵਾ, ਹਨਾ? ਰੋਣ ਵਾਲਾ ਸੀਨ ਸੀ, ਰਵਾਈ ਜਾ ਰਹੇ ਸੀ, ਰਵਾਈ ਜਾ ਰਹੇ ਸੀ। ਤੇ ਮੈਂ ਬਹੁਤ ਘੱਟ ਹੁੰਦਾ ਵਾ ਕਿ ਮੈਂ ਕੁਛ ਅੱਖਾਂ 'ਚ Glycerine ਵਗੈਰਾ ਯੂਜ਼ ਕਰਦੀ ਹਾਂ। ਸੋ ਮੈਂ ਨੈਚੁਰਲ ਹੀ ਰੋਂਦੀ ਮੋਸਟਲੀ ਸੀਨਸ ਦੇ ਵਿੱਚ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਹੁਣ ਸਾਰੀਆਂ, ਮਤਲਬ ਡੇਢ ਦਿਨ ਹੋ ਗਿਆ ਸੀ ਸਾਨੂੰ, ਮਤਲਬ ਡੇ ਅਰਲੀ ਮਾਰਨਿੰਗ ਤੋਂ ਅਗਲੇ ਦਿਨ ਦੇ 4-5 ਵੱਜ ਗਏ ਸੀ ਸਵੇਰ ਦੇ, ਰਾਈਟ? ਤੇ ਮੈਂ ਉਹਨਾਂ ਨੂੰ ਦੱਸ ਰਹੀ ਸੀ, ਮੈਂ ਕਿਹਾ ਹੁਣ ਮੇਰੀਆਂ ਸਾਰੀਆਂ ਯਾਦਾਂ, ਸਾਰੇ ਦੁੱਖ ਖਤਮ ਹੋ ਗਏ ਸੋਚ ਸੋਚ ਕੇ, ਮੇਰੇ ਕੋਲ ਹੋਰ ਨਹੀਂ ਰੋਇਆ ਜਾ ਰਿਹਾ ਯਾਰ।
ਸੋ ਉਹ ਰੋਈ ਜਾਣਾ ਹੀ ਰੋਈ ਜਾਣਾ, 2 ਦਿਨ ਤੱਕ ਮੇਰੀ ਅੱਖਾਂ ਉਹ ਹੋਈਆਂ ਪਈਆਂ, ਇੰਨਾ ਰੋਈ ਹਾਂ ਇਸ।
ਅੱਛਾ, ਓਹੋ, ਇੰਨਾ ਰਵਾਇਆ ਕੁੜੀ ਨੂੰ ਹੈ।
ਹਾਂ ਹਾਂ ਹਾਂਜੀ।
ਅੱਛਾ ਲਵ, ਬਹੁਤ ਸਾਰੇ ਪ੍ਰੋਜੈਕਟਸ ਤੁਹਾਡੇ ਇਸ ਸਾਲ ਆ ਰਹੇ ਨੇ, ਹੈ ਨਾ?
ਜੀ।
ਬਹੁਤ ਵਧੀਆ ਕਰ ਰਹੇ ਹੋ। ਜਦੋਂ ਵੀ ਅਸੀਂ ਤੁਹਾਡੀ ਕੋਈ ਪਰਫਾਰਮੈਂਸ ਦੇਖਦੇ ਹਾਂ, ਉਹਦੇ ਵਿੱਚ ਇਹੀ ਲੱਗਦਾ ਕਿ ਹਾਂ, ਹਰ ਰੋਜ਼ ਜਿਹੜਾ ਇਹ ਨਿਖਰ ਰਹੀ ਹੈ ਲਵ, ਹੈ ਨਾ, ਆਪਣੇ ਕੰਮ ਦੇ ਵਿੱਚ ਪਰਫੈਕਟ ਹੁੰਦੀ ਜਾ ਰਹੀ ਹੈ। ਤਾਂ ਕੋਈ ਸਪੈਸ਼ਲ ਹਜੇ ਵੀ ਤੁਹਾਡੀਆਂ ਆਪਣੇ ਆਪ ਨੂੰ ਹੋਰ ਇੰਪਰੂਵ ਕਰਨ ਲਈ ਕੁਝ ਕਰ ਰਹੇ ਹੋ ਤੁਸੀਂ?
ਮੈਂ ਆਪਣੇ ਆਪ ਤੇ ਧਿਆਨ ਦੇ ਰਹੀ ਹਾਂ ਹੁਣ।
ਹਾਂ।
ਪਹਿਲਾਂ ਆਲੇ ਦੁਆਲੇ ਤੇ ਜ਼ਿਆਦਾ ਧਿਆਨ ਦਿੱਤਾ ਜਾਂਦਾ ਸੀ ਕਿ ਲੋਕੀ ਕਹਿੰਦੇ ਸੀ ਤੁਸੀਂ ਕਿੰਨਾ ਵਰਗੇ ਕੰਮ ਕਰਨਾ ਚਾਹੁੰਦੇ ਹੋ, ਕਿ ਕਿਸੇ ਵਰਗੇ ਕੁਛ ਨਹੀਂ ਕਰਨਾ ਚਾਹੁੰਦੀ ਬ్రో, ਮੈਂ ਆਪਣੇ ਵਰਗਾ ਹੀ ਜੋ ਵੀ ਹੋਇਆ ਮੈਂ ਆਪਣਾ ਬੈਸਟ ਦੇਣਾ ਚਾਹੁੰਦੀ ਹਾਂ ਐਂਡ ਆਮ ਟਰਾਈਂਗ ਕਿ ਮੈਂ ਬੈਸਟ ਦੇਵਾਂ।
ਹੂੰ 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 ਬਿਲਕੁਲ। ਅੱਛਾ, ਇੱਕ ਚੀਜ਼ ਹੋਰ ਮੈਨੂੰ ਯਾਦ ਆਈ, ਜਿਵੇਂ ਤੁਸੀਂ ਮਾਝੇ ਤੋਂ ਹੋ ਤੇ ਮਾਝੇ 'ਚ ਬਹੁਤ ਬਰਫ਼ ਪਈ ਆ, ਹੈਨਾ?
ਆਹੋ, ਮੰਮੀ ਹੁਣੀ ਦੱਸਦੇ ਪਏ ਸੀ।
ਅੱਛਾ, ਵੀਡੀਓ ਨਹੀਂ ਆਈ ਤੁਹਾਨੂੰ ਕੋਈ?
ਨਹੀਂ ਨਹੀਂ, ਸਾਡੇ ਨਹੀਂ ਹੈਗੀ। ਮਤਲਬ ਪਹਿਲਾਂ ਪਹਿਲਾਂ ਜਦੋਂ ਨਵੇਂ ਨਵੇਂ ਫੈਮਿਲੀ ਗਰੁੱਪ ਬਣਨੇ ਸਟਾਰਟ ਹੋਏ ਸੀ ਨਾ, ਉਦੋਂ ਦੇਖਿਆ ਸੀ ਸਭ ਕੁਛ ਹੀ ਪੋਸਟ ਕਰਦੇ ਸੀ ਹਨਾ ਘਰੇ, ਪਰ ਨਹੀਂ, ਹੁਣ ਘਰ ਦੇ ਵੀ ਥੋੜਾ ਬਿਜ਼ੀ ਆ, ਇੰਨਾ ਤਵੱਜੋ ਨਹੀਂ ਦਿੰਦੇ ਇਹਨਾਂ ਚੀਜ਼ਾਂ ਨੂੰ ਕਿ ਬਰਫ਼ ਦੀ ਫੋਟੋ ਮੈਂ ਕਹਿੰਦੀ ਯਾਰ ਮੰਮੀ ਬਰਫ਼ ਦੀ ਫੋਟੋ ਨਹੀਂ, ਮੈਨੂੰ ਹਜੇ ਨਹੀਂ, ਹੁਣ ਤਾਂ ਨਹੀਂ, ਨਹੀਂ ਭੇਜੀ ਉਹਨਾਂ ਨੇ ਵੀਡੀਓ, ਫੋਟੋ ਨਹੀਂ ਭੇਜੀ ਮੈਨੂੰ।
ਹਾਂ। ਨਹੀਂ, ਵੈਸੇ ਆਪਣੇ ਬਹੁਤ ਬਹੁਤ ਠੰਡ ਹੋ ਗਈ।
ਠੰਡ ਤੇ ਬਹੁਤ ਹੋਈ ਹੈ, ਬਹੁਤ ਠੰਡ ਪਈ। ਮੈਂ ਤਾਂ ਪਿੰਡ ਗਈ ਨੂੰ ਬਹੁਤ ਟਾਈਮ ਹੋ ਗਿਆ, ਪਰ ਮੰਮੀ ਜਿੱਦਾਂ ਡੇਲੀ ਅਪਡੇਟਸ ਦੂਰਦਰਸ਼ਨ ਮੇਰੇ ਮੰਮੀ ਫੋਨ ਤੇ ਹੀ ਦੱਸ ਦਿੰਦੇ ਹੁੰਦੇ 5 ਮਿੰਟਾਂ 'ਚ, ਇੱਦਾਂ ਹੋਇਆ, ਇੱਦਾਂ ਹੋਇਆ, ਇੱਦਾਂ ਤੇ ਇੱਦਾਂ, ਅੱਜ ਤੇ ਲਵੀ ਬੜੀ ਠੰਡ ਹੈ ਤੁਹਾਡੇ।
ਹੂੰ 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 ਹਾਂ,
ਮੈਂ ਕਿਉਂਕਿ ਆਪਾਂ ਸ਼ੂਟ ਤੇ ਹੁੰਦੇ ਆ, ਸਲੀਵਲੈਸ ਟੌਪ ਪਾਇਆ ਹੁੰਦਾ ਵਾ ਜਾਂ ਕਰੋਪ ਟੌਪ ਜਾਂ ਕੁਛ ਇੱਦਾਂ ਦਾ ਕੱਪੜੇ ਪਾਏ ਹੁੰਦੇ, ਤੈਨੂੰ ਠੰਡ ਲੱਗ ਜਾਣੀ ਆ।
ਹਾਂਜੀ। ਹੂੰ ਹੂੰ
ਮੈਂ ਕਿਹਾ ਮੰਮੀ ਇੱਥੇ ਥੋੜੀ ਬਰਫ਼ ਡਿੱਗ ਰਹੀ ਆ, ਉੱਥੇ ਡਿੱਗ ਰਹੀ ਆ, ਉੱਥੇ ਗੜੇ ਪਏ ਆ ਹਨਾ, ਇੱਥੇ ਨਹੀਂ ਪਏ।
ਹੂੰ।
ਕਹਿੰਦੇ ਅੱਛਾ ਅੱਛਾ, ਠੀਕ ਹੈ ਠੀਕ ਹੈ।
ਫਿਰ ਠੀਕ ਹੈ। ਵੈਸੇ ਆਪਣੇ ਅੰਮ੍ਰਿਤਸਰ ਤੇ ਤਰਨ ਤਾਰਨ ਦੇ ਵਿੱਚ ਨਾ ਬਹੁਤ ਬਰਫ਼ ਪਈ ਹੈ ਤੇ ਲੋਕੀ ਵੀਡੀਓ ਬਣਾ ਰਹੇ ਨੇ ਵੀ ਹੁਣ ਸ਼ਿਮਲਾ ਜਾਣ ਦੀ ਲੋੜ ਨਹੀਂ, ਸ਼ਿਮਲਾ ਬਣਿਆ ਪਿਆ,
ਵਧੀਆ ਵਧੀਆ ਕਿ ਹਾਂਜੀ।
ਹੈਨਾ? ਤੇ ਅੱਛਾ, ਜੇ ਤੁਹਾਡੀ ਗੱਲ ਕਰੀਏ, ਤੁਹਾਨੂੰ ਕਿਸ ਤਰ੍ਹਾਂ ਦਾ ਮੌਸਮ ਪਸੰਦ ਆ?
ਮੈਨੂੰ ਨੇਰ, ਆਂਧੀ ਤੂਫਾਨ, ਬਸ ਜਿਹਦੇ ਵਿੱਚ ਹਲਕੀ ਹਲਕੀ ਕਣੀ ਹੋਵੇ, ਜਿਹੜਾ ਮਤਲਬ ਬਿਲਕੁਲ ਨਿੱਕੀ ਨਿੱਕੀ ਕਣੀ ਪੈਂਦੀ ਹੋਵੇ, ਜ਼ਿਆਦਾ ਤੇਜ਼ ਮੀਂਹ ਨਹੀਂ, ਅੰਧੇਰਾ ਛਾਇਆ ਹੋਵੇ, ਮਤਲਬ ਕਾਲੇ ਬੱਦਲ ਹੋਣ, ਡਾਰਕ ਹਵਾ ਹਨੇਰੀ ਵਹਿੰਦੀ ਹੋਵੇ, ਉਹ ਅੱਛਾ ਲੱਗਦਾ ਮੈਨੂੰ।
ਹਾਂ। ਹੂੰ
ਹਲਕਾ ਹਲਕਾ ਮਤਲਬ ਕੋਜ਼ੀ ਜਿਹਾ ਇਨਵਾਇਰਮੈਂਟ ਹੋਵੇ, ਵਧੀਆ ਲੱਗਦਾ। ਨਾ ਜ਼ਿਆਦਾ ਠੰਡ ਪਸੰਦ ਆ, ਨਾ ਜ਼ਿਆਦਾ ਗਰਮੀ ਪਸੰਦ ਆ, ਉੱਦਾਂ ਦਾ ਅੱਛਾ ਲੱਗਦਾ ਵਾ। ਜਦੋਂ ਮੀਂਹ ਆਉਣਾ ਹੁੰਦਾ ਵਾ, ਉਹ ਵਾਲਾ ਪਹਿਲਾਂ ਵਾਲਾ, ਜਾਂ ਮੀਂਹ ਪੈਣ ਤੋਂ ਬਾਅਦ ਜਿਹੜਾ ਵਾ ਹੁੰਦਾ ਵਾ, ਉਹ ਵਾਲਾ ਵਧੀਆ ਲੱਗਦਾ ਮੈਨੂੰ।
ਹਾਂ, ਉਸ ਤੋਂ ਪਹਿਲਾਂ ਦਾ। ਹੂੰ ਹੂੰ ਹੂੰ। ਕਿਆ ਬਾਤ ਹੈ। ਫੁੱਲ ਪਸੰਦ ਨੇ?
ਫੁੱਲ ਯਾਰ, ਇਹ ਤੇ ਤੁਸੀਂ ਮੇਰੇ ਦੁੱਖ ਦੀ ਰਗ ਨੂੰ ਫੜ ਲਿਆ। ਮੈਂ ਤੇ ਡੇਲੀ ਬੇਸਿਸ ਤੇ ਵੀ ਮੇਰੇ ਜਿਹੜੇ ਦੋਸਤ ਹੈਗੇ ਨੇ, ਮੇਰੇ ਟੀਮ ਦੇ ਹੈਗੇ ਨੇ, ਹਮੇਸ਼ਾ ਮੈਨੂੰ ਪੈਂਪਰ ਕਰਦੇ ਨੇ, ਮੈਨੂੰ ਫਲਾਵਰਸ ਦਿੰਦੇ ਰਹਿੰਦੇ।
ਹੂੰ
ਮੇਰੇ ਘਰੇ ਅੱਜ ਵੀ ਜਾਓਗੇ, ਤੁਹਾਨੂੰ ਘੱਟੋ ਘੱਟ ਨਹੀਂ ਤੇ 120 130 ਰੋਜ਼ਿਸ ਤੁਹਾਨੂੰ ਮਿਲਣਗੇ, ਇੱਕ ਪੂਰਾ ਬੁੱਕੇ ਬਣਿਆ ਹੋਇਆ ਇੱਦਾਂ ਉਹ ਵੀ ਪਿਆ। ਸੋ ਮੈਂ ਇੱਕ ਕੋਰਨਰ ਬਣਾਇਆ ਹੋਇਆ ਆਪਣੇ ਬੈਡਰੂਮ ਦੇ ਵਿੱਚ, ਜਿਹੜਾ ਸਾਰੇ ਪਲਾਂਟਸ ਨਾਲ ਭਰਿਆ ਹੋਇਆ ਵਾ। ਉਹਦੇ ਤੁਹਾਨੂੰ ਮਤਲਬ ਅਲੱਗ-ਅਲੱਗ ਫਲਾਵਰਸ ਦਿਖਣਗੇ।
ਅੱਛਾ
ਇਹ ਨਹੀਂ ਕਿ ਘਰੇ ਆਪਾਂ ਕਿਸੇ ਗਮਲੇ 'ਚ ਲਾਏ ਜਾਂ ਇੱਦਾਂ, ਨਹੀਂ, ਮੈਂ ਹਮੇਸ਼ਾ ਫਰੈਸ਼ ਫਲਾਵਰਸ ਜਿਹੜੇ ਬਾਏ ਕਰਦੀ ਹਾਂ ਜਾਂ ਮੈਨੂੰ ਭੇਜਦੇ ਆ, ਮੇਰੇ ਚਾਹੁਣ ਵਾਲੇ ਭੇਜਦੇ ਆ ਮੈਨੂੰ, ਰਾਈਟ।
ਅੱਛਾ। ਹੂੰ
ਤੇ ਉਹ ਉੱਦਾਂ ਹੀ ਬਹੁਤ ਅੱਛੀ ਡਿਸਪਲੇ 'ਚ ਹੁੰਦੇ ਆ, ਲਿਲੀਜ਼ ਪਏ ਹੁੰਦੇ ਆ, ਰੈੱਡ ਰੋਜ਼ਿਸ ਹੋ ਗਏ, ਸਨਫਲਾਵਰਸ ਹੋ ਗਏ। ਸੋ ਆਈ ਲਵ ਫਲਾਵਰਸ, ਬਹੁਤ ਅੱਛੇ ਲੱਗਦੇ ਮੈਨੂੰ।
ਕਿਆ ਬਾਤ ਹੈ, ਇਹ ਨਵੀਂ ਗੱਲ ਪਤਾ ਲੱਗੀ ਹੈ ਕਿ ਇੱਕ ਫੁੱਲ ਨੂੰ ਦੂਜੇ ਫੁੱਲ ਪਸੰਦ ਨੇ।
ਹਾਂ, ਹਾਂਜੀ। <laughs> Thank you.
ਅੱਛਾ, ਜੇ ਅਸੀਂ ਗੱਲ ਕਰੀਏ ਤੁਹਾਡੇ ਇਲਾਕੇ ਦੀ, ਤਾਂ ਆਪਣੇ ਇਲਾਕੇ ਵਿੱਚ ਕਿਹੜੀ ਚੀਜ਼ ਆ ਜਿਹੜੀ ਸਭ ਤੋਂ ਵੱਧ ਪਸੰਦ ਹੈ?
ਹਾਂਜੀ। ਸਾਡੇ ਇਲਾਕੇ 'ਚ ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਭ ਕੁਝ ਸੇਮ ਹੀ ਹੁੰਦਾ।
ਹੂੰ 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 ਹੂੰ
ਦੇਖੋ, ਗੋਲ ਗੱਪੇ ਸਾਡੇ ਵੀ ਮਿਲਦੇ, ਇੱਥੇ ਵੀ ਮਿਲਦੇ, ਸਭ ਕੁਝ ਸੇਮ ਹੀ। ਉੱਥੇ ਪਰਿਵਾਰ ਹੈ ਆਪਣਾ, ਇੱਥੇ ਪਰਿਵਾਰ ਨਹੀਂ ਹੈਗਾ, ਕੋਈ ਆਪਣਾ ਨਹੀਂ ਹੈਗਾ, ਬਸ ਇਹੀ ਆ।
ਹੂੰ ਬਸ ਇਹੀ ਹੈ।
ਹੋਰ ਤਾਂ ਉਹੀ, ਹੋਰ ਕੋਈ ਫਰਕ ਨਹੀਂ ਹੈਗਾ। ਉੱਥੇ ਪੁੱਛਣ ਵਾਲੇ ਹੈਗੇ, ਤੁਹਾਡੀ ਕੇਅਰ ਕਰਨ ਵਾਲੇ ਹੈਗੇ ਆ। ਇੱਥੇ ਆਪਣੇ ਆਪ ਨੂੰ ਆਪ ਪੁੱਛਣਾ ਪੈਂਦਾ। ਪੁੱਛਣਾ ਕਿ ਆਪਣੇ ਆਪ ਨੂੰ ਪੁੱਛਣ ਦਾ ਅੱਗੋਂ ਹੁੰਦਾ ਨਹੀਂ, ਯਾਰ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਨਹੀਂ ਵੀ ਰੋਟੀ ਖਾਧੀ ਫਿਰ ਕੀ ਹੋਇਆ, ਆਹ ਖਾ ਲਓ, ਆਹ ਖਾ ਲਓ। ਸੋ ਜਿਹੜਾ ਪਿਆਰ ਹੈ ਉਹ ਉੱਥੇ ਇੱਥੇ ਨਹੀਂ ਹੈਗਾ।
ਹੂੰ। ਅੱਛਾ ਲਵ, ਇੰਨੇ ਡਿਫਰੈਂਟ ਡਿਫਰੈਂਟ ਕਾਈਂਡ ਦੇ ਰੋਲਸ ਕਰ ਰਹੇ ਹੋ ਤੁਸੀਂ, ਹੁਣ ਅੱਗੇ ਜਿਹੜੇ ਪ੍ਰੋਜੈਕਟ ਆਉਣਗੇ ਉਹਨਾਂ ਵਿੱਚ ਕੀ ਹੈ ਕਿ ਮੈਂ ਆਹ ਚੀਜ਼ ਹਜੇ ਤੱਕ ਨਹੀਂ ਕਰ ਪਾਈ ਹਾਂ ਤਾਂ ਮੈਂ ਇਹ ਚੀਜ਼ ਜ਼ਰੂਰ ਕਰਾਂ?
ਮੇਰੇ ਦੋ ਫਿਲਮਾਂ, ਇੱਕ ਫਿਲਮ ਦਾ ਸ਼ੂਟ ਚੱਲਦਾ ਪਿਆ, ਇੱਕ ਦਾ ਖਤਮ ਹੋਇਆ ਵਾ।
ਹੂੰ
ਉਹਦੇ ਵਿੱਚ ਡਿਫਰੈਂਟ ਆ।
ਹੂੰ
ਮੈਂ ਮਤਲਬ ਦੱਸਣਾ ਚਾਹੀਦਾ ਕਿ ਨਹੀਂ ਦੱਸਣਾ ਚਾਹੀਦਾ?
ਚਲੋ ਰਹਿਣ ਦਿਓ, ਅਸੀਂ ਵੇਟ ਕਰ ਲੈਂਦੇ ਹਾਂ।
ਤੇ ਹਾਂ, ਤੁਸੀਂ ਵੇਟ ਕਰ ਲਿਓ।
ਹਾਂ।
ਬਹੁਤ ਉਹ ਵਾ, ਬਹੁਤ ਸਸਪੈਂਸ ਵਾਲੀਆਂ ਸਟੋਰੀਜ਼ ਹੈਗੀਆਂ ਵਾ। ਇੱਕ ਦਾ ਨਾਮ ਹੈਗਾ ਚੋਰਨੀ।
ਹੂੰ।
ਉਹਦੇ 'ਚ ਤੇ ਪੂਰਾ ਪ੍ਰੋਪਰ ਲੁੱਕਸ ਦੇ ਨਾਲ ਖੇਡਿਆ ਗਿਆ ਆ, ਆਪਾਂ ਕਰੈਕਟਰ ਨੂੰ ਪੂਰਾ ਐਨ ਪੂਰਾ ਨਿਖਾਰਿਆ ਗਿਆ, ਬਹੁਤ ਪਿਆਰ ਦੇ ਨਾਲ ਉਹ ਫਿਲਮ ਬਣ ਰਹੀ ਆ।
ਕਿਆ ਬਾਤ ਹੈ।
ਹਾਂਜੀ।
ਅੱਛਾ ਲਵ, ਤੁਹਾਨੂੰ ਮਾਰਵਲਸ ਦੀਆਂ ਮੂਵੀਜ਼ ਅੱਛੀਆਂ ਲੱਗਦੀਆਂ ਨੇ ਜਾਂ ਅਵੈਂਜਰਸ ਵਗੈਰਾ ਮੂਵੀਜ਼ ਅੱਛੀਆਂ ਲੱਗਦੀਆਂ ਨੇ?
ਹਾਂਜੀ। ਮੈਂ ਨਾ ਐਕਚੁਅਲੀ ਚੀਜ਼ਾਂ ਦੇਖਣੀਆਂ ਪਸੰਦ ਕਰਦੀ ਹਾਂ। ਜੇ ਮੇਰੀ ਪਸੰਦ ਦੀ ਗੱਲ ਕਰੋ, ਮੈਂ ਨਾ ਜਿੱਦਾਂ ਸਸਪੈਂਸ ਵਾਲੀਆਂ ਸਟੋਰੀਜ਼ ਨਹੀਂ ਹੁੰਦੀਆਂ, ਜਿੱਦਾਂ ਕੋਰੀਅਨ ਥੋੜ੍ਹੀ ਜ਼ਿਆਦੀਆਂ ਮੈਂ ਦੇਖਦੀ ਹਾਂ, ਤਮਿਲ ਮੂਵੀਜ਼ ਦੇਖਦੀ ਜਿਹੜੀ ਹਿੰਦੀ ਡਬਡ ਹੁੰਦੀਆਂ ਨਾ, ਅਤੇ ਬਹੁਤ ਅਲੱਗ ਜਿਹੇ ਕਨਸੈਪਟ ਪਸੰਦ ਆ ਮੈਨੂੰ।
ਹੂੰ ਹੂੰ ਹਾਂਜੀ।
ਪਤਾ ਨਹੀਂ ਸਰਚ ਹਿਸਟਰੀ 'ਚ ਲੱਭਦੇ ਵੀ ਨਹੀਂ, ਪਤਾ ਕਿੱਥੋਂ ਕਿੱਥੋਂ ਜਾ ਕੇ ਮੈਂ ਲੱਭਦੀ ਹਾਂ। ਹੁਣ ਤਾਂ ਕਾਫੀ ਟਾਈਮ ਹੋ ਗਿਆ ਮੈਂ ਕੁਛ ਦੇਖਿਆ ਨਹੀਂ, ਟਾਈਮ ਨਹੀਂ ਲੱਗ ਰਿਹਾ। ਅਤੇ ਠੀਕ ਆ, ਉਹ ਏਜ ਦੇ ਨਾਲ ਨਾ ਚੋਇਸ ਬਦਲਦੀ ਜਾਂਦੀ ਆ।
ਹਾਂ।
ਸੋ ਮੈਂ ਪਹਿਲਾਂ ਪਾਵਰ ਰੇਂਜਰਸ ਬਹੁਤ ਵੇਖਦੀ ਹੁੰਦੀ ਸੀ ਸਕੂਲ ਟਾਈਮ ਦੇ ਵਿੱਚ, ਬੈਨ ਟੈਨ ਬਹੁਤ ਦੇਖਦੀ ਸੀ, ਹਾਂ, ਡੋਰੇਮੋਨ।
ਹੂੰ ਹੂੰ ਹਾਂ ਹਾਂ ਹਾਂ, ਅਸੀਂ ਵੀ ਬਹੁਤ ਵੇਖਿਆ ਬੈਨ 10।
ਸੋ ਚੀਜ਼ਾਂ ਬਦਲ ਜਾਂਦੀਆਂ।
ਅੱਛਾ, ਆਪਣੇ ਜਿਵੇਂ ਹੁਣੇ ਕੋਰੀਆ ਦੀ ਗੱਲ ਕੀਤੀ ਤਾਂ ਆਪਣੇ ਇੰਡੀਆ ਦੇ ਵਿੱਚ ਨਾ ਸਾਊਥ ਕੋਰੀਆ ਦੀਆਂ ਬਹੁਤ ਸਾਰੀਆਂ ਮੂਵੀਜ਼, ਸੀਰੀਜ਼ ਵੇਖੀਆਂ ਜਾਂਦੀਆਂ ਨੇ, ਉਹਦੇ ਤੋਂ ਨਾ ਕੁੜੀਆਂ ਕੋਰੀਅਨ ਵੀ ਸਿੱਖਦੀਆਂ। ਤੁਸੀਂ ਕੁਝ ਸਿੱਖਿਆ?
ਹਾਂ, ਮੈਨੂੰ ਇੱਕ ਦੋ ਹੀ ਅੱਖਰ ਆਉਂਦੇ ਵੇਲੇ ਮੈਨੂੰ ਦੇਖਦੇ ਨੂੰ, ਮੈਨੂੰ ਕੋਰੀਅਨ ਡਰਾਮਾਜ਼ ਮੂਵੀਜ਼ ਦੇਖਦੇ ਨੂੰ ਹੋ ਗਏ ਹੋਣੇ 4 ਕੁ ਸਾਲ ਹੋ ਗਏ ਹੋਣੇ, ਬਟ ਮੈਂ ਸਬ ਟਾਈਟਲਸ ਪੜ੍ਹ ਕੇ ਸਿੱਖੀ ਹੋਈ ਆ, ਮਤਲਬ ਸਿੱਖੀ ਵੀ ਨਹੀਂ, ਮਤਲਬ ਸਮਝਦੀ ਹਾਂ ਚੀਜ਼ਾਂ ਨੂੰ।
ਸੁਣਾਓ। ਹੂੰ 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 ਹੂੰ
ਮੈਨੂੰ ਇੱਕੋ ਹੀ ਆਉਂਦਾ, ਸਰੰਗਿਆ ਓਪਾ ਏ।
ਸਮਝ ਲੈਂਦੇ। ਆਏ, ਨਾਲ ਨਾ ਜਿਹੜੇ ਐਕਸਪ੍ਰੈਸ਼ਨ ਆ ਉਹ ਸੇਮ ਆ ਰਹੇ ਆ।
ਹਾਂ, ਇੱਦਾਂ ਕਰ ਦਿੰਦਾ ਇੱਦਾਂ ਕੁੜੀਆਂ ਓਵਰ ਕਿਊਟ ਨਹੀਂ ਬਣ ਜਾਂਦੀਆਂ ਇੱਦਾਂ ਇੱਦਾਂ, ਓਪਾ ਸਵਰੰਗ। ਸੋ ਆਹ ਚੀਜ਼ਾਂ ਉਹ ਨਾ ਐਕਚੁਅਲੀ ਜਿਹੜੀ ਇਮੈਜੀਨੇਸ਼ਨ ਚੀਜ਼ਾਂ ਨੂੰ ਲੈ ਕੇ ਬਹੁਤ ਜ਼ਿਆਦਾ ਵਧਾ ਦਿੰਦੇ ਆ, ਪਾਰਟਨਰਸ ਨੂੰ ਲੈ ਕੇ, ਫੈਮਿਲੀ ਨੂੰ ਲੈ ਕੇ।
ਹੂੰ। ਬਿਲਕੁਲ ਹਾਂ।
ਸੋ ਉਸੇ ਚੱਕਰ 'ਚ ਤੇ ਮੈਨੂੰ ਲੱਗਦਾ ਅੱਧੀ ਦੁਨੀਆ ਸਿੰਗਲ ਬੈਠੀ ਆ ਕਿ ਕੋਈ ਐ CEO ਆਊਗਾ ਕਿਸੇ ਕੰਪਨੀ ਦਾ।
ਹਾਂ
ਉਹ ਜਿਹੜੀ ਉਹਨੂੰ ਸ਼ੜਯੰਤਰ ਰਚਾਉਂਦੇ ਆ ਕੁੜੀ ਨੂੰ, ਫਿਰ ਪਿਆਰ ਹੋ ਜਾਂਦਾ ਵਾ, ਫਿਰ ਉਹ ਬਹੁਤ ਖੁਸ਼ ਰਹਿੰਦੀ, ਸੈੱਟ ਹੋ ਜਾਂਦੀ ਜ਼ਿੰਦਗੀ 'ਚ।
ਹਾਂ,
ਸੋ ਉਵੇਂ ਦੀਆਂ ਚੀਜ਼ਾਂ ਤੇ ਮੈਂ ਆਪਣੇ ਹੀ ਇਮੈਜੀਨਰੀ ਵਰਲਡ 'ਚ ਜੀਂਦੀ ਹੁੰਦੀ ਆ।
ਕਿਆ ਬਾਤ ਹੈ। ਤੇ ਇਹੀ ਕਾਰਨ ਹੈ ਕਿ ਲਵ ਗਿੱਲ ਆਪਣੇ ਆਪ ਨੂੰ ਹੁਣ ਕੰਮ 'ਚ ਬਹੁਤ ਜ਼ਿਆਦਾ ਬਿਜ਼ੀ ਰੱਖਦੀ ਹੈ।
ਹਾਂਜੀ, ਕਹਿ ਸਕਦੇ ਆ।
ਨਹੀਂ, ਹੁਣ ਇਹ ਕਹਿਣਾ ਤੇ ਭੈੜਾ ਲੱਗੇਗਾ ਨਾ ਕਿ ਹਾਂ ਕੁੜੀ ਸਿੰਗਲ ਆ, ਕਿਉਂਕਿ ਐਡੀ ਸੋਹਣੀ ਕੁੜੀ ਆ, ਹਨਾ, ਤੇ ਇਹ ਬਿਜ਼ੀ ਹੈ ਸਾਡੀ ਕੁੜੀ।
ਹਾਂਜੀ, ਯੈਸ।
ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਗਾਣੇ ਦੀਆਂ, ਤੇ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ।
Thank you ਜੀ, thank you ਜੀ।
ਹਮੇਸ਼ਾ ਹੀ ਤੁਹਾਡੇ ਨਾਲ ਗੱਲ ਕਰਕੇ ਨਾ ਮੂਡ ਜਿਹੜਾ ਹੈ ਫਰੈਸ਼ ਹੋ ਜਾਂਦਾ ਹੈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
Thank you so much.
Bye.